ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਮੋਗਾ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਆ ਬਾਈ ਉਹਨਾਂ ਦਾ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਇੱਕ ਨਗ ਸੇਲ ਆ ਜੀ, ਸੂਇਆ ਸਵਾਇਆ ਬਿਲਕੁਲ ਤਾਜ਼ਾ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਚਾਰ।
ਠੀਕ ਆ ਬਾਈ। ਸੂਆ ਕਿੰਨਵਾਂ ਸੂਈ ਆ ਜੀ ਇਹ?
ਇਹ ਦੂਜਾ ਸੂਆ ਸੂਈ ਆ ਭਰਾ।
ਕਦੋਂ ਸੂਈ ਆ ਜੀ ਇਹ?
ਇਹ ਸੁਬਾਹ ਸੂਈ ਆ ਚਾਰ ਕੁ ਵਜੇ।
ਚਾਰ ਕੁ ਵਜੇ। ਜੇ ਡਨ ਆ ਜੀ?
ਜੇਰ ਹੋ ਪਈ ਬਈ।
ਜੇ ਡਨ ਆ, ਦੇਖ ਸਕਦੇ ਹੋ ਤੁਸੀਂ। ਤੇ ਬੱਚਾ ਕੀ ਦਿੱਤਾ ਜੀ ਇਹਨੇ?
ਬੱਚਾ ਵੱਛਾ ਬਈ।
ਮਗਰ ਬੱਚਾ ਵੱਛਾ, ਚੈੱਕ ਕਰ ਸਕਦੇ ਹੋ।
ਬੱਚੇ ਦਾ ਹਜੇ
ਹਜੇ ਤਾਂ ਪੈਰ ਪੋਲੇ ਹੀ ਆ, ਪੈਰ ਦਿਖਾ ਦੀ ਬਾਈ।
ਖੜਾ ਹੀ ਨਹੀਂ ਹੋਇਆ ਜਾਂਦਾ ਬਈ।
ਹਜੇ ਤਾਂ ਖੜਨ ਹੀ ਨਹੀਂ ਲੱਗਿਆ ਹੈਗਾ। ਬਾ ਕੋਈ ਗੱਲ ਨਹੀਂ ਬਾਈ।
ਨਾੜੂਆ ਬਈ ਨਾਲ
ਨਾੜੂਆ ਵੀ ਗਿੱਲਾ ਨਾਲ, ਚੈੱਕ ਕਰ ਸਕਦੇ ਹੋ ਤੁਸੀਂ।
ਹਜੇ ਟਾਈਮ ਥੋੜਾ ਜਿਹਾ, ਜੇਰ ਪਈ ਤਾਂ ਵੀਹ ਕੁ ਮਿੰਟ ਹੀ ਹੋਏ ਹਜੇ।
ਵਜਨ ਬਹੁਤ ਆ ਜੀ ਊਂ ਬੱਚੇ ਦਾ ਹਨਾ।
ਜੇ ਕਿਤੇ ਵੱਛੀ ਹੁੰਦੀ ਨਾ ਬਈ, ਤਾਂ ਗਾਂ ਤੋਂ ਦੁੱਗਣੇ ਮੁੱਲ ਦੀ ਵੱਛੀ ਹੋਈ ਸੀ।
ਸਹੀ ਗੱਲ ਆ ਜੀ, ਪੂਰੀ ਟੌਪ ਦੀ ਹੋਣੀ ਸੀਗੀ। ਸਹੀ ਗੱਲ ਹੈ ਜੀ।
ਹਾਂ।
ਤੇ ਫਿਰ ਬੋਲਾ ਕਿੰਨਾ ਕੁ ਕੱਢਿਆ ਬਾਈ?
ਬੋਲਾ ਬਾਈ ਇਹਦਾ ਆਪਾਂ ਮੰਨ ਕੇ ਬੱਚੇ ਨੂੰ ਚੰਗਾਇਆ ਤੇ ਦੋ ਕੁ ਕਿੱਲੋ ਹੀ ਕੱਢਿਆ, ਐਵੇਂ ਆਪਾਂ ਤਿੰਨ ਹਜ਼ਾਰ ਕਹੀਏ ਜੀ, ਦੋ ਕੁ ਕਿੱਲੋ ਹੀ ਕੱਢਿਆ।
ਹਾਂਜੀ, ਦੋ ਦੋ ਕੁ ਕਿੱਲੋ ਹੀ ਕੱਢਿਆ। ਠੀਕ ਆ ਬਾਈ। ਥਣਾਂ ਦੀ ਡਨ ਆ ਜੀ?
ਹਾਂਜੀ ਹਾਂ, ਥਣਾਂ ਦੀ ਡਨ ਆ ਬਾਈ, ਆਪਾਂ ਧਾਰਾਂ ਹੀ ਮਾਰ ਦੇਣੀ ਆਪਾਂ,
ਸੀਲ ਸਲੱਗ ਵੀ ਪੂਰੀ ਹੈ ਜੀ। ਲਓ ਜੀ, ਲਓ ਜੀ, ਧਾਰਾਂ ਹੀ ਮਾਰ ਦਿੰਦੇ ਆ ਬਾਈ ਕਹਿੰਦਾ।
ਇਸ ਦਿਖਾ ਦੇ।
ਥਣਾਂ ਦੀ ਡਨ, ਗੰਨੇ ਵਰਗੀ ਧਾਰ। ਓਕੇ ਜੀ,
ਧਾਰ ਤਾਂ ਬਾਈ ਮਈਆਂ ਵਾਂਗੂ ਬਾਹਲੀ ਮੋਟੀ ਆ ਤੇ ਪੋਲੀ ਵੀ ਨਹੀਂ ਭਾਵੇਂ ਜਵਾਕ ਚੋਲੇ।
ਠੀਕ ਆ ਜੀ। ਠੰਡੀ ਸੀਲ ਤਾਂ ਨਿਆਣੇ ਦੀ ਲੋੜ ਹੀ ਨਹੀਂ।
ਹਾਂ, ਮੈਂ ਕਹਿੰਦਾ ਲੋੜ ਹੀ ਨਹੀਂ ਬਈ, ਹੁਣ ਤਾਂ ਕਾਹੇ ਦੀ ਲੋੜ ਨਹੀਂ ਜੇ ਮਰਜ਼ੀ।
ਕਿੰਨਾ ਕੁ ਬਾਜੂ ਬਾਈ ਦੁੱਧ?
ਦੁੱਧ ਯਾਰ ਬਈ ਥਾਂ ਲੇਵੇ ਦੇ ਹਿਸਾਬ ਨਾਲ ਚਾਹੀਦਾ ਵੀ ਚੌਦਾਂ ਪੰਦਰਾਂ ਕਿਲੋ ਬਾਜੀ।
ਕੋਈ ਬਾਲਾ ਨਹੀਂ।
ਹਾਂ, ਛੱਡ ਪੁੱਤ।
ਤੋਰ ਕੇ ਦਿਖਾ ਦੀ ਬਾਈ। ਸੂਆ ਦੂਜਾ ਸੂਈ ਆ ਜੀ, ਕੌਫੀ ਕਲਰ ਦੀ ਜਰਸੀ, ਤਾਜੀ ਸੂਈ ਆ, ਜੇਰ ਡਨ ਆ, ਮਾਰਨਿੰਗ ਸੂਈ ਸੀ ਬਾਈ ਦੱਸਦਾ ਚਾਰ ਕੁ ਵਜੇ। ਵੱਛੇ ਨੂੰ ਇਹਨੇ ਜਨਮ ਦਿੱਤਾ, ਤੁਹਾਨੂੰ ਦਿਖਾਈ ਦਿੱਤਾ, ਗਿੱਲਾ ਨਾੜੂਆ ਨਾਲ ਆ। ਤਿਆਰੀ ਚੰਗੀ ਆ ਬਾਈ ਕਹਿੰਦਾ, ਕੁਛ ਬੱਚਾ ਚਾਹੁੰਗਾ ਜੀ, ਕਹਿਣ ਨੂੰ ਜਿੰਨਾ ਮਰਜ਼ੀ ਕਹੀ ਚੱਲੋ। ਦੋ ਕੁ ਕਿੱਲੋ ਬੋਲਾ ਕੱਢ ਲਿਆ, ਕਿਰਾਂ ਬਹਿਣਕ ਜੋਗੀ ਕਰਤੀ ਆ ਜੀ। ਜੇਰ ਜੂਰ ਪੈ ਗਈ, ਬਾਕੀ ਠੰਡੀ ਸੀਲ ਪੂਰੀ ਆ, ਥਣਾਂ ਦੀ ਓਕੇ ਆ, ਬੇਫਿਕਰ ਹੋ ਜਾਓ। ਕਿੰਨਾ ਦੁੱਧ ਦੱਸਿਆ ਸੀ ਬਾਈ, ਕਿੰਨਾ ਪਾਜੂ?
ਬਈ ਚੌਦਾਂ ਪੰਦਰਾਂ ਕਿਲੋ ਕਹਿ ਕੇ ਦੇਣੀ ਆ ਆਪਾਂ, ਹੋ ਸਕਦਾ ਦੁੱਧ ਗ- ਵੱਧ ਵੀ ਦੇ ਜਾਵੇ ਹਨਾ, ਸੇਵਾ ਹਨਾ।
ਚੌਦਾਂ ਪੰਦਰਾਂ ਕਿੱਲੋ। ਸਹੀ, ਕੋਈ ਬਾਹਲਾ ਨਹੀਂ ਬਾਈ, ਚੌਦਾਂ ਪੰਦਰਾਂ ਕਿੱਲੋ ਵਾਲਾ ਤਾਂ ਬੋਡੀ ਸਟਰਕਚਰ ਆਰਾਮ ਨਾਲ ਹੀ ਆ, ਨਾਰਮਲ ਸੇਵਾ ਤੇ ਵੀ ਦੇ ਜੂ।
ਹਾਂ ਯਾਰ, ਅਗਲੇ ਦੇ ਕਿਸੇ ਦੇ ਘਰੇ ਆ ਕੇ ਕਿਲੋ ਦੋ ਕਿਲੋ ਵੱਧ ਦੇਵੇ ਅਗਲਾ, ਫਿਰ ਕਹਿੰਦਾ ਵੀ ਹਾਂ ਸਹੀ ਆ ਨਾ, ਐਵੇਂ ਆਪਾਂ ਝੂਠ ਮਾਰੀ ਜਾਂਦੇ ਉਹਦਾ ਕੀ ਫਾਇਦਾ।
ਸਹੀ ਗੱਲ ਆ ਜੀ। ਬੈਕ ਸਾਈਡ ਤੋਂ ਦਿਖਾ ਦਿੰਨੇ ਆ, ਥੋੜੀ ਜਿਹੀ ਭਲਾ ਕਰੀ ਫਿਰਦੀ ਆ ਜੀ ਇਹ।
ਭਲਾ ਬਈ ਜਿਹੜੇ ਪਾਸੇ ਬਹਿ ਜਾਂਦੀ ਉਧਰ ਹੀ ਚੱਕ ਜਾਂਦੀ ਆ,
ਠੀਕ ਹੈ ਜੀ, ਥੋੜੀ ਜਿਹੀ ਭਾਲ ਆ, ਤੁਹਾਨੂੰ ਦਿਖਾ ਦਿੰਨੇ ਆ, ਹੈ ਪੋਲੀ ਭਾਲੀ ਆ।
ਉਵੇਂ ਕੋਈ ਚੱਕਰ ਨਹੀਂ ਬਈ। ਹੂੰ
ਮੁੱਲ ਬਈ ਲੈਣ ਦੇਣ ਜੀ ਵਾਲਾ ਇਹਦਾ
ਇਹਦਾ ਲੈਣ ਦੇਣ ਯਾਰ ਆਪਾਂ ਛਿਆਲੀ ਹਜ਼ਾਰ ਚ ਦੇ ਦਈਏ।
ਚਾਲੀ ਹਜ਼ਾਰ ਚ ਦੇ ਦਾਂਗੇ।
ਹਾਂ ਹਾਂ, ਮਾਨਤਾਨ ਕਰਾਂਗੇ ਕੋਈ ਨਾ, ਦੂਰ ਨਹੀਂ ਲੈ ਜਾਂਗੇ।
ਠੀਕ ਹੈ ਜੀ, ਹੋ ਜੂ ਮਾਨਤਾਨ। ਜਮਾ ਜਾਇਜ਼ ਡਿਮਾਂਡ ਆ ਜੀ, ਛਿਆਲੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਧੰਨਵਾਦ।